ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਹਾਲ ਹੈ? ਕੀ ਕੀ ਦਿਖਾ ਲਓ?
1 ਪਾਉਂਡ ਦਾ, 2 ਪਾਉਂਡ?
ਤੂੰ ਆਪਣੇ ਹਿਸਾਬ ਨਾਲ ਵਿਖਾ ਦਿਓ।
ਜੀ ਕਿੰਨੇ ਭਾਈ?
ਜੀ ਮਤਲਬ ਪੰਜ ਕੁ ਨਿਆਣੇ।
ਲਓ, ਮੇਰੇ ਕੋਲ ਨਾ ਸਾਰਾ ਕੰਮ ਆ ਭਾਈ ਐਵਲਸ।
ਠੀਕ ਹੈ।
ਕੰਮ ਆ ਬਲੈਕ ਫੋਰਸ ਤੇ ਚੋਕਲੇਟ ਹੀ।
ਆਹ ਬੜਾ ਸਹੀ ਆ, ਆਹ ਵਾਲਾ ਪੈਕ ਕਰ ਦਿਓ। ਤੇ ਇਹਦੇ ਨਾਲ ਜੋ ਮੋਮਬੱਤੀਆਂ ਵਗੈਰਾ ਬਾਕੀ।
ਮੋਮਬੱਤੀਆਂ ਨਹੀਂ ਕਰ ਦੇ ਦੇਣਾ ਮੈਂ ਨਾਲ।
ਹਾਂ, ਬਸ ਬਹੁਤਾ ਨਹੀਂ, ਇੰਨਾ ਕੁ ਦੇ ਦਿਓ। ਕਿੰਨੇ ਦਾ ਵਾ ਇਹ?
ਇਹ 350 ਦਾ।
ਠੀਕ ਹੈ। ਹੈ ਬਿਲਕੁਲ ਵੈਸ਼ਨੋ ਆ ਨਾ?
ਬਿਲਕੁਲ ਵੈਸ਼ਨੋ, ਤੁਸੀਂ 20-25 ਮਿੰਟ ਦੇ
ਠੀਕ ਹੈ, ਠੀਕ ਹੈ। ਇਹਦੇ ਤੇ ਨਾਮ ਲਿਖਣਾ ਹੈ ਸਰ?
ਹਾਂਜੀ, ਨਾਮ ਲਿਖੋ। ਕੀ ਨਾਮ ਜੀ?
ਸੁੱਖ ਲਿਖ ਦਿਓ।
ਸੁੱਖ ਲਿਖਣਾ?
ਹਾਂਜੀ।
ਇਹ ਕੱਲਾ ਸੁੱਖ ਬੜੇ ਨੇ।
ਆਹ ਹਿੱਲੂਗਾ ਹਲੇ, ਹਲੇ।
ਕੁਛ ਨਹੀਂ ਹੋਣਾ।
ਠੀਕ।
ਇਹ ਫੁੱਲ ਗਰੰਟੀ ਆਪਣੀ, ਕੁਛ ਨਹੀਂ ਹੋਣਾ।
ਬਸ ਠੀਕ ਆ। ਜ਼ਿਆਦਾ ਵੀ ਜੇ ਮੈਂ ਲਿਆਵਾਂ ਸਮਾਨ, ਫਿਰ ਮੰਮੀ ਨੇ ਕਹਿਣਾ ਵੀ ਐਵੇਂ ਖਿਲਾਰੇ ਜਿਹੇ ਪਾਉਂਦਾ ਫਿਰਦਾ, ਇਹ ਨਵੇਂ ਪਖੰਡ ਕਰਦੀ ਹੈ। ਭਾਬੀ ਨੇ ਵੀ ਜੇ ਬਹਿ ਕੇ ਕੀ ਪਤਾ ਨਹੀਂ ਬੜਾ ਇਹਨਾਂ ਦੀ, ਨਾਲੇ ਸਰਪ੍ਰਾਈਜ਼ ਬਹੁਤ ਵਧੀਆ ਨਾ ਹੋਵੇ ਚੰਗਾ ਰਹੇਗਾ।
ਲਓ।
ਹੁਣ ਮੈਂ ਵੇਖਾਂ ਇੱਥੋਂ ਲਾਗੋਂ ਦੁਕਾਨ ਤੋਂ ਕੋਈ ਗਿਫਟ ਨਾ ਲੈ ਲਾਂ, ਹਨਾ? ਕੋਈ ਚੀਜ਼ ਵੇਖਦਾ ਵਾਂ ਜਿਹੜੀ ਵਾਹਵਾ ਵਧੀਆ ਜਿਹੀ ਹੋਵੇ ਤੇ ਪਸੰਦ ਵੀ ਆਵੇ ਸੁੱਖ ਨੂੰ।
ਹੁਣ ਤੂੰ ਕਿੱਥੇ ਨਿਕਲ ਚੱਲਿਆ ਵਾ?
ਕਿਤੇ ਨਹੀਂ, ਇੱਥੇ ਚੱਲਿਆ ਮਾੜਾ ਜਿਹਾ।
ਇੱਥੇ ਨਹੀਂ ਤੁਹਾਡਾ ਮੁੱਕਦਾ, ਇੱਕ ਨਿਕਲ ਗਿਆ, ਹੁਣ ਸਵੇਰੇ ਤੂੰ ਨਿਕਲ ਜਾ ਹਨਾ।
ਉਹ ਕਿੱਧਰ ਗਿਆ ਵਾ?
ਕੀ ਪਤਾ ਉਹ ਦੱਸ ਕੇ ਗਿਆ, ਜੇ ਤੂੰ ਨਹੀਂ ਦੱਸ ਕੇ ਚੱਲਿਆ ਉਹ ਦੱਸ ਜੂਗਾ।
ਉਹ ਮੈਂ ਤਾਂ ਇੱਥੇ ਹੀ ਚੱਲਿਆ ਹਾਂ।
ਇੱਥੇ ਹਾਂ ਨਾ ਹੈ ਨਹੀਂ ਹੈ।
ਉਹ ਸੱਥ ਚੱਲਿਆ ਸੀ, ਬਹਿ ਚੱਲਿਆ ਉੱਥੇ ਕਿਤੇ।
ਸੱਥ ਚ ਚੱਲਿਆ ਸੱਥ ਸਿਵਾਏ ਕੰਮ ਵੀ ਹੈਗਾ ਘਰ ਕੋਈ?
ਇੱਥੇ ਘਰੇ ਬੈਠਾ ਬੰਦਾ, ਘਰ ਵਿਹਲੇ ਬੈਠਿਆ ਕਰੇ ਵੀ ਉੱਥੇ ਯਾਰ ਦੋਸਤਾਂ ਘਰੇ ਬਹਿੰਦੇ ਆ, ਗੱਲਬਾਤ ਕਰਦੇ ਆ ਕੋਈ ਨਾ ਕੋਈ ਬਹਿ ਕੇ ਗੱਲਬਾਤ।
ਯਾਰਾਂ ਦੋਸਤਾਂ ਕੋ ਬਹਿਨੇ ਆ, ਵਿਹਲਿਆਂ ਨੂੰ ਕੰਮ ਨਹੀਂ ਹੈਗਾ ਕੋਈ, ਫਿਰਨ ਵੱਲ ਧਿਆਨ ਵਾ।
ਪੁੱਤ ਕਿਉਂ ਸਿਰ ਹਲਾਈ ਜਾਨਾ? ਅੱਜ ਤੂੰ ਇੰਨਾ ਖਪਾਇਆ ਮੈਨੂੰ ਸਿਰ ਵਾਹੁਣ ਲੱਗਿਆ ਬਹੁਤ ਹੀ ਜ਼ਿਆਦਾ। ਆ ਚੰਗਾ ਲੱਗਦਾ ਤੂੰ ਖੁੱਥੜਾ ਜਿਹਾ ਬਣਿਆ ਤੁਰਿਆ ਫਿਰਦਾ ਹੈ? ਆ ਵੇਲਾ, ਆ ਸਾਰੇ ਦਸਤਾਰ ਚੋਂ ਵਾਲ ਬਾਹਰ ਨਿਕਲ ਗਏ।
ਗੁਰਮੀਤ ਬੰਨਤੀ ਦਸਤਾਰ ਵਾਲਾ ਤਾਂ ਸਿਰੇ ਦਾ।
ਬੰਨਤੀ ਮੰਮੀ, ਆ ਖਪਾਇਆ, ਆ ਖਪਾਇਆ, ਲੈ ਆਪਣੀਆਂ ਚੀਜ਼ਾਂ ਉੱਥੇ ਸਾਂਭੇ ਅੰਦਰ।
ਓਏ ਇਹ ਤੇ ਨਿੱਕਾ ਵਾ ਖਪਾਉਣ ਡਿਆ, ਮੇਰੇ ਤੇ ਵੱਡੇ ਖਪਾਉਣ ਡਏ ਆ।
ਕਿਉਂ ਹੁਣ ਵੱਡਿਆਂ ਨੇ ਕੀ ਕਰਤਾ ਮੰਮੀ?
ਪਹਿਲਾਂ ਨਿੱਕਾ ਨਿਕਲ ਗਿਆ ਵਾ, ਹੁਣ ਵੱਡਾ ਨਿਕਲ ਗਿਆ ਬਾਹਰ ਨੂੰ, ਦੱਸ ਕੇ ਕੋਈ ਵੀ ਨਹੀਂ ਗਿਆ।
ਕਿਸੇ ਕੰਮ ਹੀ ਗਏ ਹੋਣੇ ਆ ਮੰਮੀ।
ਕੰਮ ਕਮ ਸੇ ਕਮ ਘਰ ਕੋਈ ਹੈਗਾ ਤਾਂ ਦੱਸਣ ਦਾ ਤਾਂ ਫਰਜ਼ ਹੈਗਾ ਕਿ ਨਹੀਂ ਥੋੜਾ ਬਹੁਤਾ ਉਹਨੂੰ।
ਤੁਹਾਨੂੰ ਮਿਲਿਆ ਨਹੀਂ ਕੋਈ ਵੀ?
ਮਿਲੇ ਦੋਵੇਂ ਹੀ ਆ ਤੇ ਦੋਵਾਂ ਨੇ ਨਹੀਂ ਦੱਸਿਆ ਵੀ ਕਿੱਥੇ ਚੱਲੇ ਆ।
ਹਾਂ ਹੈ, ਦੱਸ ਦੱਸ ਤੇ ਜਾਂਦੇ।
ਵੱਡਾ ਆਂਦਾ ਮੈਂ ਇੱਥੇ ਸੱਥ 'ਚ ਬਹਿਣ ਚੱਲਿਆ, ਸੱਥ 'ਚ ਬਹਿ ਕੇ ਕੀ ਕਰਨਾ ਦੱਸ।
ਤੇ ਚੱਲ ਮੰਮੀ ਇੱਥੇ ਗਏ ਹੋਣੇ ਬੰਦਿਆਂ ਲਾਗੇ, ਤੇ ਸਾਬੀ ਕਿੱਧਰ ਗਿਆ ਵਾ? ਸਾਬੀ ਕਿੱਧਰ ਭੱਜਿਆ ਫਿਰਦਾ ਸਵੇਰ ਦਾ?
ਸਾਬੀ ਵੀ ਕੀਤਾ ਸਕੂਟਰ ਲੈ ਕੇ ਚੱਲ ਗਿਆ, ਕਿੱਥੇ ਚੱਲ ਗਿਆ?
ਆਹੋ ਤੇ ਉਹ ਸਕੂਟੀ ਲੈ ਕੇ ਗਿਆ, ਉਹ ਤੇ ਦੂਰ ਗਿਆ ਹੋਣਾ। ਜੇ ਉਹ ਗਏ ਤੇ ਉਹ ਤੇ ਵਾਕਿਆ ਨਹੀਂ ਤੇ ਪਿੰਡ 'ਚ ਮੁੰਡੇ ਮੰਡਿਆਂ ਕੋਲ ਖਲੋਤੇ ਹੋਣੇ ਆ।
ਕੀ ਪਤਾ ਕਿੱਥੇ ਗਏ, ਦੱਸ ਕੇ ਤੇ ਗਏ ਨਹੀਂ ਦੋਵੇਂ। ਦੂਜੀ ਗੱਲ ਆ ਇਹਨੇ
ਆ ਤੇ ਲੈ ਜਾ ਮੁੰਡਿਆ, ਆ ਲੈ ਜਾ ਸਮਾਨ। ਬੜਾ ਕੰਜਰ ਹੀ, ਜਿਹੜੀ ਮੈਂ ਰੱਖੂ ਚੀਜ਼ ਮੈਂ ਹੀ ਰੱਖੂ।
ਦੂਜੀ ਗੱਲ ਇਹਨੇ ਬੜਾ ਨਵਾਂ ਬਾਣਾ ਕੱਢ ਕੇ ਪਾਇਆ, ਕੀ ਗੱਲ ਅੱਜ?
ਮੰਮੀ ਪਾ ਲਿਆ ਹੋਣਾ ਹੈ। ਅੱਗੇ ਕਿਹੜਾ ਉਹ ਘੱਟ ਹੈ, ਸੁਰਖੀਆਂ ਬਿੰਦੀਆਂ ਲਾਉਣ ਨੂੰ, ਨਵੇਂ ਕੱਪੜੇ ਪਾਉਣ ਨੂੰ ਅੱਗੇ ਹੁਸ਼ਿਆਰ ਰਹਿੰਦੀ।
ਅੱਗੇ ਤੇ ਇਹ ਕਦੀ ਪਾਇਆ ਹੀ ਨਹੀਂ ਸੂਟ ਜਿਹੜਾ ਅੱਜ ਪਾਇਆ ਇਹਨੇ, ਨਵਾਂ ਹੀ ਸਵਾਇਆ ਅਜੇ ਕੱਢ ਕੇ ਅੱਜ ਹੀ ਪਾਇਆ ਇਹਨੇ।
ਕਿਹੜਾ ਕਿਹੜਾ ਸਵਾਇਆ ਸੀ, ਕਿਹੜਾ ਪਾਇਆ ਵਾ?
ਤੇਰੇ ਨਾਲ ਦਾ ਰੈੱਡ ਜਿਹਾ ਵਾ।
ਅੱਛਾ ਹਾਂ ਹਾਂ ਸੱਚ, ਉੱਥੇ ਬੈਠੇ ਸੀ ਮੈਂ ਵੇਖਿਆ ਸੀ। ਆਹੋ ਆਹੋ, ਜਿਹੜਾ ਮੈਚਿੰਗ ਆਂਦੇ ਉਹ ਕੀਤੀ ਹੈ।
ਆਹੋ।
ਮੈਂ ਕਿਹਾ ਖਰੇ ਹੋਰ ਬਦਲ ਕੇ ਪਾ ਲਿਆ।
ਨਹੀਂ, ਹੋਰ ਬਦਲ ਕੇ ਨਹੀਂ ਪਾ ਲਿਆ, ਉਹ ਆਉਣ ਜਾਣ ਵਾਲਾ ਸੂਟ ਜਿਹੜਾ ਘਰ ਪਾਈ ਫਿਰਨ ਡਈ ਆ।
ਮੰਮੀ ਉਹਦੀ ਆਦਤ ਇਦਾਂ ਦੀ, ਉਹ ਪਾ ਤੇ ਲੈਂਦੀ ਹੁੰਦੀ ਆ।
ਪਾ ਤੇ ਲੈਂਦੀ ਆ, ਫੇਰ ਕਹਿਣਾ ਮੈਨੂੰ ਲਿਆ ਦੋ ਜਿਹੜੇ, ਕਿੱਥੋਂ ਪੈਸੇ ਆਉਣ ਡਏ ਆ।
ਤੇ ਚੱਲ ਤੁਹਾਡੀ ਨਹੀਂ ਹਿੰਮਤ ਤੇ ਤੁਸੀਂ ਨਾ ਲਿਆਇਓ, ਜਿਹੜੇ ਸਮਾ ਕੇ ਦਿੱਤੇ ਆਪਣੇ ਭਾਵੇਂ ਹੁਣੇ ਰੋਲ ਲੈ ਤੇ ਭਾਵੇਂ ਚੌਂ ਦਿਨਾਂ ਨੂੰ ਪਾ ਲੇ।
ਆ ਤੇ ਮੇਰੇ ਕੋਲ ਰੋਜ਼ ਰੋਜ਼ ਨਹੀਂ ਆਉਂਦੇ।
ਤੂੰ ਨਾ ਲਿਆਇਓ, ਤੁਸੀਂ ਜ਼ਰੂਰ ਲਿਆਉਣੇ ਆ।
ਸੱਚੀ ਇਹਨੇ ਕੀ ਕੀ ਮੈਂ ਇਹਨੂੰ ਆਖਾਂ, ਕਿਹੜੀ ਕਿਹੜੀ ਗੱਲੋਂ ਟੋਕਾਂ ਇਹਨੂੰ, ਇਹਨੂੰ ਆਪਣੇ ਆਪ ਅਕਲ ਹੈ ਨਹੀਂ ਮਾਸਾ ਵੀ।
ਚੱਲ ਤੁਸੀਂ ਵੀ ਨਾ ਐਵੇਂ ਜ਼ਿਆਦਾ ਤੱਤੇ ਹੋਇਆ ਕਰੋ।
ਤੱਤੀ ਹੋਵਾਂ ਤੇ ਕਰਾਂਗੀ ਨਾ।
ਪਾ ਲਿਆ ਤਾਂ ਪਾ ਲਿਆ ਹੀ ਸਹੀ ਫਿਰ।
ਇਹ ਥੋੜਾ ਵਾ ਨਾ ਮੁੰਡੇ ਦੱਸਦੇ ਨਾ ਇਹਦਾ ਪਤਾ ਲੱਗਦਾ ਕੀ ਕਰਦੀ ਕੀ ਕਮਾਉਂਦੀ ਆ, ਕੀ ਗੱਲ ਵਾ ਕੀ ਬਾਤ ਆ, ਕੋਈ ਦੱਸਣਾ ਪੁੱਛਣਾ ਥੋੜਾ ਹੈਗਾ ਵਾ। ਇਹ ਥੋੜਾ ਸੱਸ ਹੈਗੀ ਘਰ ਦੱਸਣਾ ਕੁਛ।
ਚੱਲ ਆਉਂਦੇ ਆ ਮੁੰਡੇ ਤੇ ਮੁੰਡਿਆਂ ਨੂੰ ਤੁਸੀਂ ਪੁੱਛ ਲਿਓ ਆਣ ਕੇ ਤੇ ਦੱਸਣਗੇ ਹੀ ਕਿੱਥੇ ਗਏ ਆ। ਹਾਏ ਦੋਵੇਂ ਕਿੱਧਰ ਨਿਕਲ ਗਏ? ਮੰਮੀ ਤੇ ਵਾਹਵਾ ਹੀ ਗਰਮ ਹੋਈ ਜਾਂਦੀ। ਦੱਸ ਤੇ ਉਹ ਤੇ ਇੱਥੇ ਮੁੰਡਿਆਂ 'ਚ ਗਿਆ ਹੋਣਾ, ਮੰਮੀ ਨੇ ਪਤਾ ਨਹੀਂ ਕਾਹਦੇ ਸ਼ੱਕ ਵਹਿਮ ਪਏ ਹੁੰਦੇ ਆ। ਜੇ ਸਾਬੀ ਸਕੂਟੀ ਤੇ ਗਿਆ ਤੇ ਫਿਰ ਸਾਬੀ ਇਕੱਲੇ ਦੇ ਦਿਵਾਲੇ ਹੋਵੇ, ਲਾਂਬੇ ਤੇ ਉਹ ਹੀ ਗਿਆ ਹੋਣਾ ਵਾ।
ਸੂਟ ਪਾ ਲਿਆ ਕੱਢ ਕੇ, ਉਹਨੇ ਪਾਉਣਾ ਹੀ ਆ, ਉਹ ਅੱਗੇ ਨਹੀਂ ਪਾਉਂਦੀ। ਮੈਨੂੰ ਦੱਸ ਸਾਰੀਆਂ ਗੱਲਾਂ।
ਹਾਂ, ਵੇਖਦਾ ਹੁਣ ਜਾ ਕੇ ਇਹਨਾਂ ਦੇ ਫੇਸ ਇੰਸਪੈਕਸ਼ਨ ਵੇਖਣੇ ਵੀ ਸਾਰਿਆਂ ਦੇ ਵੱਖੋ ਵੱਖਰੇ ਹੋਣੇ। ਹਾਂ ਪੁੱਤ, ਕਿਹਨੂੰ ਉਡੀਕਣ ਡੇ ਸੀ? ਚਲੋ ਆਜੋ ਆਜੋ। ਚਾਚੀ ਦਾ ਨਾ, ਮੇਰੀ ਗੱਲ ਸੁਣੋ, ਚਾਚੀ ਦਾ ਨਾ ਅੱਜ ਹੈਪੀ ਬਰਥਡੇ ਆ ਤੇ ਕੇਕ ਕੱਟਣਾ ਵਾ, ਠੀਕ ਆ? ਤੇ ਤੁਸੀਂ ਚਾਚੀ ਨੂੰ ਕੀ ਬੋਲਣਾ ਵਾ? ਹੈਪੀ ਬਰਥਡੇ ਚਾਚੀ। ਕੀ ਬੋਲਣਾ? ਹਾਂਜੀ, ਠੀਕ ਆ। ਚਲੋ, ਕੇਕ ਤੁਸੀਂ ਵੀ ਖਾਣਾ ਵਾ? ਚਲੋ ਆਜੋ ਫਿਰ ਚੱਲੀਏ।
ਆ ਕੀ ਲੈ ਕੇ ਆਇਆ ਵੇ?
ਮੰਮੀ, ਇਹ ਵੀ ਮੈਂ ਦੱਸਦਾ ਵਾਂ, ਤੁਸੀਂ ਮੇਜ਼ ਲੈ ਕੇ ਆਓ ਇੱਥੇ।
ਮੇਜ਼ ਲੈ ਕੇ ਆਓ? ਮੇਜ਼ ਤੇ ਕੀ ਕਰਨਾ ਤੂੰ?
ਉਹ ਮੰਮੀ, ਅੱਜ ਸੁੱਖ ਦਾ ਵਾ ਜਨਮ ਦਿਨ ਤੇ ਕੇਕ ਲੈ ਕੇ ਆਇਆ ਵਾਂ।
ਆ ਨਵੇਂ ਪਖੰਡ ਸ਼ੁਰੂ ਹੋ ਗਏ ਆ ਹੋਰ। ਅੱਗੇ ਤੇ ਬਥੇਰੇ ਸੀ, ਹੁਣ ਹੋਰ ਹੀ ਨਵੇਂ ਸ਼ੁਰੂ ਕਰਨ ਡਿਆ ਪਿਆ ਤੂੰ ਤੇ।
ਮੈਨੂੰ ਅੱਗੇ ਪਤਾ ਸੀਗਾ ਵੀ ਤੁਸੀਂ ਨਾ ਇਹਨੂੰ ਪਖੰਡ ਹੀ ਕਹਿਣਾ ਵਾ। ਖੁਸ਼ੀ ਆ।
ਤਦੇ ਨਹੀਂ ਦੱਸ ਕੇ ਗਿਆ ਮੈਨੂੰ ਵੀ ਮਾਂ ਖਣੀ ਰੋਕ ਲੂਗੀ ਮੈਨੂੰ।
ਕਿਤੇ ਨਹੀਂ ਰੋਕ ਲੂੰਗੀ। ਮੈਂ ਕਿਹਾ ਜੇ ਬੂਹੇ ਅੱਗੇ ਤੁਹਾਨੂੰ ਦੱਸਦਾ ਨਾ ਤੇ ਇੱਥੇ ਪੈ ਜਾਣੀ ਰੌਲੀ, ਤੇ ਇਹ ਸੁੱਖ ਨੂੰ ਚੋਰੀ ਚੋਰੀ ਇੱਕ ਹਿਸਾਬ ਦਾ ਗਿਫਟ ਹੀ ਦੇਣਾ ਵਾ, ਤਾਂ ਲਿਆਂਦਾ ਉੱਥੋਂ ਮੈਂ।
ਉਦਾਂ ਤੇ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਤੇ ਗਿਫਟ ਲਿਆਉਣ ਨੂੰ ਪੈਸੇ ਹੈਗੇ ਆ। ਜੇ ਉਦਾਂ ਤੈਨੂੰ ਕਹਿ ਦੋ ਕੋਈ ਸਮਾਨ ਲੈ ਆ, ਉਦਾਂ ਕਹਿੰਦਾ ਹੈ ਹੀ ਕੱਖ ਨਹੀਂ ਮੇਰੇ ਕੋਲ।
ਓਏ ਇੰਨੇ
ਹੁਣ ਕਿੱਥੋਂ ਆ ਗਏ ਤੇਰੇ ਕੋਲ ਪੈਸੇ?
ਉਹ ਮੰਮੀ, ਇੰਨੇ ਕੁ ਮੈਂ ਬਚਾ ਕੇ ਰੱਖੇ ਸੀ।
ਆਹੋ, ਉਹਦੇ ਲਈ ਬਚਾ ਸਕਦਾ ਮੈਂ।
50 50 ਜੋੜ ਕੇ।
ਘਰ ਦਾ ਸਮਾਨ ਕੋਈ ਚੀਜ਼ ਆ ਦੇ ਨਾ, 10 ਰੁਪਈਆਂ ਦੀ ਚੀਜ਼ ਲਿਆ ਦੇਣਾ, ਤੂੰ ਆਖਣਾ ਪੈਸੇ ਲੈ ਦੋ ਮੈਨੂੰ, ਪੈਸੇ ਦੇ ਦੋ ਮੈਨੂੰ, ਫਿਰ ਮੈਂ ਲਿਆ ਦੇਣਾ। ਹੁਣ ਨਹੀਂ ਸੋਚਿਆ ਕੁਝ ਵੀ।
ਚੱਲ ਲਿਆਓ ਟੇਬਲ, ਲਿਆਓ, ਵੇਖਦਾ ਵਾਂ।
ਟੇਬਲ ਲਿਆਓ, ਮੇਰੇ ਕੋਲ ਨਹੀਂ ਲਿਆਂਦਾ ਜਾਂਦਾ ਟੇਬਲ, ਜਾ ਕੇ ਲਿਆ।
Sukh, happy birthday.
Happy birthday to you. Thank you. ਉਹ ਤੇ ਠੀਕ ਵਾ, ਤੁਸੀਂ ਆ ਮੰਮੀ ਨੂੰ ਕਾਹਤੋਂ ਫਿਰ ਲੜਾਈ ਪਾਤੀ ਮੰਮੀ ਨਾਲ ਹੁਣ? ਰਹਿਣ ਦੇਣਾ।
ਉਹ ਮੰਮੀ ਦੀ ਆਦਤ ਆ, ਕੋਈ ਗੱਲ ਨਹੀਂ, ਮੰਮੀ ਨੇ ਰੋਕਾ ਟੋਕੀ ਕਰਨੀ ਹੁੰਦੀ ਆ। ਆ ਤੇਰਾ ਗਿਫਟ ਆ ਤੇ ਆ ਕੇਕ ਆ। ਮੈਂ ਕਹਿ ਕੇ ਤੇ ਆਇਆ ਉਹਨਾਂ ਨੂੰ, ਮੰਮੀ ਨੂੰ ਵੀ ਲਿਆਓ ਮੇਜ਼ ਮੂਜ, ਕੇਕ ਕੱਟੀਏ।
ਮੰਮੀ ਨੇ ਕਿੱਥੋਂ ਲਿਆਉਣਾ?
ਚੱਲ ਕੋਈ ਨਹੀਂ, ਮੈਂ ਭਾਬੀ ਨੂੰ ਕਹਿਣਾ। ਭਾਬੀ ਜੀ, ਭਾਬੀ,
ਹਾਏ ਹਾਏ ਮੰਮੀ, ਕੀ ਹੋ ਗਿਆ? ਆਵਾਜ਼ਾਂ ਹੀ ਮਾਰੀ ਜਾਂਦਾ ਵਾ। ਮਾਤਾ ਵੀ ਖਰੇ ਕਿੱਥੇ। ਹਾਂ, ਕੀ ਗੱਲ?
ਭਾਬੀ, ਅੱਜ ਸੁੱਖ ਦਾ ਵਾ ਬਰਥਡੇ ਤੇ
ਹੈਪੀ ਬਰਥਡੇ। ਹਾਂ ਹਾਂ, ਮੈਨੂੰ ਤੇ ਪਤਾ ਹੀ ਨਹੀਂ।
Thank you ਜੀ।
ਹਾਂ, ਨਹੀਂ ਤੂੰ ਮੈਨੂੰ ਦੱਸਿਆ ਹੀ ਨਹੀਂ ਸਵੇਰ ਦਾ। ਮਰ ਜਣੀ ਤੇ ਤੂੰ ਹੀ ਮੈਨੂੰ ਦੱਸ ਛੱਡਦਾ।
ਤਾਂ ਹੀ ਮੈਂ ਕੇਕ ਲੈ। ਭਾਬੀ, ਮੈਂ ਕਿਹਾ ਰੌਲੀ ਨਾ ਹੀ ਪਵੇ।
ਤੇ ਗੁੰਮਸੁੰਮ ਹੀ ਇੱਥੇ ਲਿਆਵਾਂ ਕੇਕ ਤੇ ਫੇਰ ਹੀ ਪਤਾ ਲੱਗੇ। ਤੇ ਕੇਕ ਲਿਆਂਦਾ ਵਾ।
ਨਹੀਂ ਚੱਲ ਆ ਤੇ ਵਧੀਆ ਕੀਤਾ, ਸਰਪ੍ਰਾਈਜ਼ ਦਿੱਤਾ ਈ ਸਾਰਿਆਂ ਨੂੰ ਹੀ, ਸੁੱਖ ਨੂੰ ਦੇਣਾ ਦੇਣਾ ਹੀ।
ਹਾਂ, ਆ ਲਿਆਂਦਾ ਗਿਫਟ ਤੇ ਟੇਬਲ ਲਿਆਓ ਤੇ ਕੇਕ ਕੱਟੀਏ ਸੁੱਖ ਦਾ। ਭਾਬੀ ਨੂੰ ਵੀ ਆਵਾਜ਼ ਮਾਰ ਲਓ।
ਜਾਓ ਫਤਿਹ, ਲੈ ਆਓ ਫਿਰ।
ਤੁਸੀਂ ਲੈ ਕੇ ਆਓਗੇ? ਲਿਆਓ।
ਭਾਬੀ ਨੂੰ ਕਹਿਣ ਡਿਆ ਵਾਂ, ਭਾਬੀ ਤੇ ਆ ਕੇ ਮੰਮੀ ਨੂੰ ਵੀ ਆਵਾਜ਼ ਮਾਰ ਲਓ। ਵੀਰ ਕਿੱਥੇ ਆ?
ਉਹ ਤੇ ਗਏ ਆ, ਪਤਾ ਨਹੀਂ ਕਿੱਥੇ ਗਏ ਆ।
ਆ ਲੈ, ਫਤਿਹ ਨੇ ਉਸੇ ਵੇਲੇ ਲੈਣ ਤਾਈ ਵੇਖ ਲਾ ਟੇਬਲ।
ਚੱਲ ਮੈਂ ਮੰਮੀ ਨੂੰ ਲਿਆਉਣੀ ਆ। ਤੇ ਸੂਟ ਕਿੱਦਾਂ ਦਾ ਲਿਆਂਦਾ ਈ? ਮੈਨੂੰ ਤੇ ਵਿਖਾ ਪਹਿਲਾਂ। ਸੁੱਖ ਵੇਖਿਆ ਈ?
ਨਹੀਂ, ਮੈਂ ਨਹੀਂ ਵੇਖਿਆ ਹਜੇ ਦੀਦੀ। ਆਹ ਤੁਸੀਂ ਵੇਖੋ ਭਲਾ।
ਹਾਏ ਵੇ, ਤੈਨੂੰ ਖਰੀਦਣਾ ਆ ਗਿਆ। ਇੰਨਾ ਸੋਹਣਾ ਸੂਟ।
ਵੇਖ ਨਾ, ਸਹੀ ਆ,
ਸੁੱਖ ਵੇਖ ਨੀ।
ਸੂਟ ਤੇ ਸੋਹਣਾ ਹੈ। ਸੂਟ ਸੋਹਣਾ ਆ, ਕਲਰ ਵੀ ਸੋਹਣਾ ਆ।
ਹੈ ਨੀ, ਵੇਖ ਤੇ ਸਹੀ।
ਪਸੰਦ ਆ?
ਹਾਂਜੀ।
ਚੱਲ ਤੈਨੂੰ ਵੀ ਪਸੰਦ ਆਈ ਮੇਰੀ ਲਿਆਂਦੀ ਚੀਜ਼।
ਚੱਲ ਛੇਤੀ ਛੇਤੀ ਰੱਖੋ, ਮੇਰੇ ਤੇ ਖਾਣ ਨੂੰ ਜੀ ਕਰਨ ਡਿਆ ਕੇਕ। ਮੈਂ ਮੰਮੀ ਸੱਦਾਂ। Mummy, mummy, ਮੰਮੀ, ਤੁਸੀਂ ਇੱਥੇ ਬੈਠੇ ਆ, ਮੈਂ ਤੁਹਾਨੂੰ ਆਵਾਜ਼ਾਂ ਮਾਰਨ ਡਈ ਯਾਰ, ਮੈਨੂੰ ਆਵਾਜ਼ ਤੇ ਦੇ ਦਿੰਦੇ ਤੁਸੀਂ।
ਚੱਲ ਸੁੱਖ।
ਕੀ ਹੋਇਆ ਕੀ ਆ?
ਮੰਮੀ, ਤੁਸੀਂ ਕਹਿੰਦੇ ਨਾ ਸਾਬੀ ਕਿੱਥੇ ਗਿਆ ਵਾ, ਸਾਬੀ ਕੇਕ ਲੈ ਕੇ ਆਇਆ ਵਾ, ਚਲੋ ਆਪਾਂ ਕੇਕ ਕੱਟੀਏ, ਸੁੱਖ ਦਾ ਬਰਥਡੇ ਨਹੀਂ ਅੱਜ, ਤਾਂ ਹੀ ਉਹਨੇ ਨਵਾਂ ਸੂਟ ਪਾਇਆ ਸੀ।
ਮੇਰੇ ਕੋ ਨਹੀਂ ਇਹ ਪਖੰਡ ਹੁੰਦੇ ਤੇ ਨਾ ਮੈਂ ਆਪਣੇ ਨਿਆਣਿਆਂ ਦੇ ਕੀਤੇ ਆ ਤੇ ਨਾ ਮੈਂ ਪਖੰਡ ਕਰਦੀ ਆ ਇੰਨੇ।
ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ। ਸਾਰੇ ਬੱਚੇ ਮੰਮੀ ਸਾਰਾ ਕੁਝ ਏਦਾਂ, ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ ਬਹੁਤ ਬਦਲ ਗਈ ਆ। ਤੁਹਾਡੇ ਸਮੇਂ 'ਚ ਨਹੀਂ ਸੀ ਹੁੰਦਾ, ਬਟ ਹੁਣ ਹੁੰਦਾ ਵਾ।
ਹੁੰਦਾ ਤੇ ਜਾ ਕੇ ਕਰੋ ਫਿਰ।
ਨਹੀਂ ਮੰਮੀ, ਇੰਨਾ ਗੁੱਸੇ 'ਚ ਨਹੀਂ ਆਈਦਾ ਹੁੰਦਾ। ਨਾਲੇ ਤੁਸੀਂ ਦੱਸੋ, ਸੁੱਖ ਨੇ ਤਾਂ ਭਾਵੇਂ ਕੇਕ ਕੱਟ ਹੀ ਲੈਣਾ, ਪਰ ਮੈਂ ਵੀ ਨਾ, ਮੈਂ ਤੁਹਾਡੇ ਬਿਨਾਂ ਥੋੜਾ ਉੱਥੇ ਜਾ ਸਕਦੀ ਹਾਂ। ਤੁਹਾਨੂੰ ਤੇ ਮੈਂ ਲੈ ਕੇ ਹੀ ਜਾਊਂਗੀ ਨਾਲ।
ਸੋ ਜਾ ਗੁਰਮੀਤ, ਜਾ ਕੇ ਨਾ ਤੂੰ ਕਟਾ ਲਾ, ਮੇਰਾ ਨੀ ਜੀ ਕਰਨ ਡਿਆ ਤੇ ਨਾ ਮੈਂ ਜਾਣਾ ਹੀ ਆ।
ਨਹੀਂ ਮੰਮੀ, ਚੰਗੇ ਨਹੀਂ ਲੱਗੀਦਾ, ਫੇਰ ਵੀ ਉਹਨਾਂ ਨੇ ਫੋਟੋ ਖਿੱਚਣੀ, ਸਟੋਰੀ ਲਾਉਣੀ, ਆਖਣਾ ਸੱਸ ਕਿੱਥੇ ਸੀ, ਸੱਸ ਤੇ ਘਰੇ ਹੁੰਦੀ।
ਸੱਸ ਕਹਿ ਦੇਣ ਘਰੇ ਹੈ ਨਹੀਂ ਹੈ ਕਿ ਜਦੋਂ ਓਦਾਂ ਨਹੀਂ ਦਖਲਅੰਦਾਜ਼ੀ ਦੇਣੀ ਸੱਸ ਨੇ ਵੀ ਸੱਸ ਨੂੰ ਪੁੱਛਣਾ ਗਿੱਛਣਾ ਨਹੀਂ ਤੇ ਫਿਰ ਸੱਸ ਆਖ ਦੇਣ ਘਰੇ ਹੈ ਨਹੀਂ।
ਨਹੀਂ ਮੰਮੀ, ਏਦਾਂ ਚੰਗੇ ਨੀ ਲੱਗੀਦਾ, ਆ ਜਾ ਚੱਲੀਏ ਆਪਾਂ, ਏਦਾਂ ਨਹੀਂ ਚੰਗੇ ਲੱਗੀਦਾ ਹੁੰਦਾ।
ਕੀ ਕਰਦੀ ਹੁੰਨੀ ਗੁਰਮੀਤ, ਹਰ ਕੱਲੇ ਜੇਦੀ ਕਰ ਲੈਨੀ ਤੂੰ।
ਨਹੀਂ ਮੰਮੀ, ਨਹੀਂ ਚੰਗੇ ਲੱਗੀਦਾ, ਤੈਨੂੰ ਪਤਾ ਵਾ ਮੈਨੂੰ ਕਿਹੜਾ ਸੁੱਖ ਚੰਗੀ ਲੱਗਦੀ ਆ, ਪਰ ਏਦਾਂ ਨਹੀਂ। ਮੰਮੀ, ਉਹ ਉੱਥੇ ਬਹੁਤ ਗਾੜੀ ਹੋ ਕੇ। ਹਾਂ ਮੰਮੀ, ਸੁੱਖ ਦਾ ਸੂਟ ਆ, ਵੇਖੋ। ਚਲ ਬਾਅਦ ਚ ਵੇਖ ਲਿਓ, ਕੱਟ ਲਓ ਕੇਕ ਪਹਿਲਾਂ।
ਮੰਮੀ, ਮੈਨੂੰ ਤਾਂ ਪਤਾ ਹੀ ਨਹੀਂ ਇਹਨਾਂ ਨੇ ਕਿਹੜੇ ਵੇਲੇ ਲੈਂਦਾ।
ਓਏ ਫਤਿਹ ਵੀਰ, ਏਦਾਂ ਨਹੀਂ ਹੁੰਦਾ ਪੁੱਤ।
ਪੁੱਤ ਜੀ ਨਾ, ਤੁਹਾਨੂੰ ਪਤਾ ਨਾ ਚਾਚੀ ਦਾ ਬਰਥਡੇ ਅੱਜ।
ਇਹ ਭਾਬੀ ਆ ਚੁੱਕਿਓ। ਇਹ ਮੋਮਬੱਤੀਆਂ, ਡੱਬੀ ਹੈਗੀ ਕੋਈ ਘਰ?
ਲੈ ਫਤਿਹ ਪਹਿਲਾਂ ਹੀ ਉੱਥੋਂ ਵਿੱਚ ਗਾ ਲਿਆ ਉਧਰ।
ਵੇ ਸਾਬੀ, ਹਾਸੇ ਦੀ ਗੱਲ ਹੋ ਗਈ ਓ।
ਚੱਲ ਮੈਂ
ਇੱਧਰ ਵੇ, ਹਾਂ ਗੱਤੇ ਦੇ ਨਾਲ ਹੀ ਆ ਉਂਗਲੀ ਦਾ ਮਾਸ ਚੀਰਿਆ ਗਿਆ। ਇੱਧਰ ਵੇ, ਆ ਵੇ, ਇੰਨਾ ਅੰਤਰਾ ਕੂਲਾ ਮਾਸ ਹੋ ਗਿਆ ਵਾ ਹੱਥਾਂ ਦਾ।
ਹਾਂ।
ਇੱਧਰ ਖੂਨ ਹੀ ਨਿਕਲਿਆ ਨਾ,
ਸੋਲ ਜੇ ਭਾਬੀ ਤੁਸੀਂ।
ਹਾਂ ਸੁਣ ਲਾ ਉਹਦੇ ਕੋਲ ਆਂਦਾ ਤੂੰ ਸੋਲ ਵਾ, ਸੁਣ ਲਾ ਇਹੋ ਕੁਛ ਸੁਣਨਾ ਹੀ।
ਆਵੇ ਖੂਨ ਵੀ ਨਿਕਲਿਆ ਨਾ, ਉਹ ਗੱਤਾ ਹੀ ਹਟਾਉਣ ਲੱਗੇ। ਇਹਨੇ ਤਾਂ ਮਰਜਣੀ ਦੇ ਨੇ ਮੈਨੂੰ ਮਖੌਲ ਹੀ ਕਰਨੇ ਹੁੰਦੇ ਆ। ਇਹ 24 ਘੰਟੇ ਮੰਮੀ ਮਖੌਲਾਂ 'ਚ ਹੀ ਰਹਿੰਦਾ ਹੈ। ਹੱਸੋ ਮੰਮੀ ਤੁਸੀਂ ਵੀ।
ਆਹੋ ਹੱਸਣ ਹੀ ਡਈ ਆ।
ਫਤਿਹ ਤੇ ਆਂਦਾ ਮੈਂ ਪਹਿਲਾਂ ਹੀ ਖਾ ਲਾਂ।
ਹਾਂਜੀ।
ਨਹੀਂ ਪਤਾ ਚਾਚੀ ਦਾ ਬਰਥਡੇ ਹੈ ਨਾ।
ਵੇ ਸਾਬੀ, ਇੰਨਾ ਆਪਣੀ ਘਰ ਦੀ ਦਾ ਚੇਤੇ ਰੱਖਿਆ ਜਨਮ ਦਿਨ, ਕਿਤੇ ਮਾਂ ਦਾ ਵੀ ਚੇਤਾ ਆਇਆ ਤੈਨੂੰ?
ਉਹ ਮੰਮੀ, ਤੁਹਾਡੇ ਵੇਲੇ ਚ ਥੋੜੀ ਜਨਮ ਦਿਨ ਮਨਾਉਂਦੇ ਹੁੰਦੇ ਸੀ, ਇਹ ਤੇ ਹੁਣ ਹੀ ਰਿਵਾਜ ਆਏ ਆ।
ਨਾ ਹੁਣ ਰਿਵਾਜ ਆਏ ਆ, ਜੇ ਰਿਵਾਜ ਲਿਆਉਣੇ ਹੋਣ ਨਾ ਧੀਆਂ ਪੁੱਤ ਹੀ ਲਿਆਉਂਦੇ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਖੁਸ਼ੀ ਖੁਸ਼ੀ ਮਨਾਈ ਦੀ ਹੁੰਦੀ ਇਹੋ ਜਿਹੇ ਦਿਨ। ਆ ਲੈ ਸੁੱਖ ਫੜ।
ਘਰ ਦੀ ਲਈ ਸੂਟ ਆ ਗਿਆ, ਮਾਂ ਲਈ ਕਦੀ ਕਿਤੇ ਕਾਟਨ ਦੀ ਚੁੰਨੀ ਵੀ ਨਹੀਂ ਲਿਆਂਦੀ ਤੂੰ।
ਚੱਲ ਫਤਿਹ, ਤੁਸੀਂ ਵੀ ਨਾਲ ਫੜ ਲਓ।
ਚੱਲ ਫਿਰ।
ਇਹ ਚਲੋ, ਓਏ ਹੋਏ,
ਚੱਲ ਫਤਿਹ। ਵਜਾਓ ਵਜਾਓ।
ਵਜਾਓ ਹੁਣ। ਚਲੋ, Happy birthday to you.
ਉਹ ਪੂਰਾ ਚੁੱਪ। mummy ਜੀ, ਤੁਸੀਂ ਵੀ ਆ ਜਾਓ ਨਾਲ।
Happy birthday to
ਕੋਈ ਨਹੀਂ ਕੱਟੋ
To you.
you.
Fateh ਵੀ, ਤੁਸੀਂ ਵੀ ਬੋਲੋ।
ਭਾਜੀ ਵੀ ਸਗੋਂ ਇੱਥੇ ਹੁੰਦੇ ਤੇ ਵਧੀਆ ਲੱਗਣਾ ਸੀ, ਚੱਲ ਸਾਰੇ ਜਾਣੇ ਬੈਠੇ ਸੀ।
ਹਾਂ, ਰੁਕ ਜਾ ਸੁੱਖਾ, ਛੱਡੀ ਆ।
ਪਤਾ ਨਹੀਂ ਉਹ ਕਿੱਥੇ ਗਏ, ਉਹ ਆਏ ਨਹੀਂ ਮੈਨੂੰ ਜਲਦੇ ਬਾਹਰ ਹੀ ਉਹ।
ਚੱਲ ਘਰ ਦੇ ਸਾਰੇ ਜੀ ਹੁਣ। ਫਤਿਹ ਨੂੰ ਖਵਾ ਲਓ, ਫਤਿਹ ਨੂੰ, ਫਤਿਹ ਨੂੰ ਕਹੋ।
ਉਹਨਾਂ ਨੂੰ ਜੇ ਪਤਾ ਹੁੰਦਾ ਫਿਰ,
ਪਹਿਲਾਂ ਤੂੰ ਖਾ ਲਾ।
ਜੇ ਉਹਨਾਂ ਨੂੰ ਪਤਾ ਹੁੰਦਾ ਫਿਰ ਤਾਂ ਨਾ ਜਾਂਦੇ। ਅੱਜ ਚੇਤਾ ਹੀ ਨਹੀਂ ਸੀ ਕਿਸੇ ਨੂੰ।
ਚਲੋ ਕੋਈ ਗੱਲ ਨਹੀਂ।
ਚਲੋ।
2-4 ਦਿਨ ਪਹਿਲਾਂ ਗੱਲਬਾਤ ਹੋਈ ਵੀ ਹੋਵੇ ਨਾ, ਤਾਂ ਵੀ ਥੋੜਾ ਮਾਈਂਡ 'ਚ ਰਹਿ ਜਾਂਦਾ ਵਾ।
ਮੈਨੂੰ ਤੇ ਆਪ ਨਹੀਂ ਪਤਾ ਦੀਦੀ, ਹੁਣ ਹੀ ਪਤਾ ਲੱਗਾ ਜਦੋਂ ਇੱਥੇ ਲਿਆਂਦੀ। ਚਲੋ ਮੈਂ ਲੈ ਕੇ ਆਉਂਦੀ ਭਾਂਡੇ, ਸਭ ਜਣੇ ਖਾਈਏ। ਚਲੋ
ਉਹ ਵੀਰ ਕੋਈ ਨਹੀਂ, ਮੋਟਰ ਮਾਟਰ ਤੇ ਚਲ ਗਿਆ ਹੋਣਾ ਵਾ, ਹੁਣ ਉੱਥੇ ਵੀ ਕੰਮ ਆ, ਕੰਮਾਂ ਦੇ ਦੇਣੇ ਆ, ਫਿਰ ਹੁਣ ਕੀ ਫੋਨ ਕਰਕੇ ਸੱਦਾਂਗੇ।
ਨਹੀਂ ਨਹੀਂ, ਫੋਨ ਰਹਿਣ ਦੇ ਕਰਨਾ, ਕੋਈ ਗੱਲ ਨਹੀਂ, ਆਪਾਂ ਕੇਕ ਰੱਖ ਲਾਂਗੇ ਉਹਨਾਂ ਲਈ।
ਹਾਂ, ਚਲੋ ਬੈਠੋ ਇੱਥੇ ਫਤਿਹ ਤੁਸੀਂ।
ਮੰਮੀ, ਸੂਟ ਵੇਖੋ ਕਿੱਡਾ ਸੋਹਣਾ ਜੀ।
ਆਹ ਵੇਖੋ ਮੰਮੀ, ਆ ਗਿਫਟ ਲਿਆਂਦਾ ਵਾ ਸੁੱਖ ਲਈ।
ਸੂਟ ਕੱਢ ਕੇ ਦੇਖੋ।
ਕਰ ਗੱਲ, ਖਰੀਦਣ ਆਇਆ ਕਿ ਨਹੀਂ ਉਹਨੂੰ ਆਪਣੀ ਘਰ ਦੀ ਦਾ ਸੂਟ?
ਮੰਮੀ, ਘੜੂਸਾਂ ਜੀਆਂ ਨਾ 24 ਘੰਟੇ ਛੱਡੀ ਜਾਇਆ ਕਰੋ। ਕੋਈ ਗੱਲ ਨਹੀਂ।
ਗੁੱਸਾ ਜਿਹਾ ਨਾ ਛੱਡੀ ਜਾਇਆ ਕਰ। ਵੇਖ ਸੂਟ ਵੇਖ ਖਰੀਦਣ ਲੱਗਿਆ, ਓਦਾਂ ਕਹਿ ਦਿੰਦਾ ਮੇਰੇ ਕੋਲ ਕੁਛ ਹੈ ਹੀ ਨਹੀਂ ਆ।
ਸੋਹਣਾ ਵਾ ਸੂਟ ਹੈ ਨਾ ਮੰਮੀ?
ਨਹੀਂ, ਮੈਂ ਕਿਹਾ ਇੱਥੇ ਬੈਠ ਜਾਓ।
ਆਹੋ ਤੇ ਸੋਹਣਾ ਵਾ।
ਚਲੋ ਆ ਲਓ।
ਬਹਿ ਜਾ ਬਹਿ ਜਾ ਫਤਿਹ।
ਆਇਓ ਦੀਦੀ, ਭਾਬੀ, ਦੀਦੀ ਜੀ ਤੁਸੀਂ।
ਭਾਬੀ, ਕੱਟ ਪੀਸ ਇਧਰੋਂ।
ਤੁਸੀਂ ਆਪੇ ਆਪਣੇ ਹਿਸਾਬ ਨਾਲ ਕੱਟ ਲਓ। ਅੱਛਾ, ਫਤਿਹ ਵੀ ਨੂੰ ਆ ਦੇ ਦਈਏ।